ਜੈਤ ਸ੍ਰੀ ਮਹੱਲਾ ਚੌਥਾ ਘਰ ਪਹਿਲਾ ਚੌਪਦੇ ਏਕ ਓੰਕਾਰ ਸਤਿਗੁਰ ਪ੍ਰਸਾਦ ਮੇਰੇ ਹਿਰ ਰਤਨ ਨਾਮ ਹਰ ਵਸਿਆ ਗੁਰ ਹਾਥ ਤਰਿਓ ਮੇਰੇ ਮਾਥਾ ਜਨਮ ਜਨਮ ਕੇ ਕਿਲ ਵਿਖਾ ਦੁਖ ਉਤਰੇ ਗੁਰ ਨਾਮ ਦਿਓ ਰਿੰਨ ਲਾਥਾ ਇਹ ਸ਼ਬਦ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਜੀਆਂ ਦਾ ਜੈਤ ਸ੍ਰੀ ਰਾਗ ਦੇ ਵਿੱਚ ਉਚਾਰਨ ਕੀਤਾ ਹੋਇਆ ਹੈ ਜਵਾਬ ਦੇ ਭਾਵ ਇਹ ਸ਼ਬਦ ਚਾਰ ਪਦਿਆਂ ਵਾਲਾ ਹੈ ਇਹ ਸ਼ਬਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 696 ਨੰਬਰ ਅੰਗ ਉਤੇ ਅੰਕਿਤ ਹੈ ਗੁਰੂ ਸਾਹਿਬ ਪਰਮਾਨੰ ਕਰਦੇ ਹਨ ਮੇਰੇ ਇਰ ਹੈ ਮੇਰੇ ਹਿਰਦੇ ਦੇ ਵਿੱਚ ਰਤਨ ਰਤਨ ਵਰਗਾ ਨਾਮ ਹਰ ਪ੍ਰਮਾਤਮਾ ਦਾ ਨਾਮ ਬਸਿਆ ਵਸ ਗਿਆ ਹੈ ਬਸਿਆ ਕਿਵੇਂ ਹੈ ਗੁਰੂ ਸਾਹਿਬ ਫੁਰਮਾਨ ਕਰਦੇ ਹਨ ਗੁਰ ਹਾਥ ਧਰਿਓ ਮੇਰੇ ਮਾਥਾ ਜਦੋਂ ਪੂਰੇ ਗੁਰੂ ਨੇ ਮੇਰੇ ਮੱਥੇ ਉੱਤੇ ਆਪਣਾ ਹੱਥ ਰੱਖਿਆ ਉਹਦੇ ਨਾਲ ਕੀ ਕੁਝ ਹੋਇਆ ਜਨਮ ਜਨਮ ਕੇ ਕਿਲ ਵਿਖ ਦੁਖ ਉਤਰੇ ਜਨਮ ਜਮੰਤਰਾਂ ਦੇ ਜਨਮ ਜਨਮ ਦੇ ਕਿਲਵੇਖ ਕਹਿੰਦੇ ਨੇ ਪਾਪ ਨੂੰ ਦੁੱਖ ਉਤਰ ਦੁੱਖ ਵੀ ਭਜ ਗਏ ਹਨ ਗੁਰ ਨਾਮ ਜਦੋਂ ਪੂਰੇ ਗੁਰੂ ਨੇ ਦਿਓ ਪ੍ਰਮਾਤਮਾ ਦਾ ਨਾਮ ਦਿੱਤਾ ਰਿਨ ਲਾਥਾ ਰਿਨ ਕਹਿੰਦੇ ਨੇ ਕਰਜਾ ਵਿਕਾਰਾਂ ਦਾ ਭਾਰ ਉਹ ਵੀ ਉਤਰ ਗਿਆ ਹੈ ਗੁਰੂ ਸਾਹਿਬ ਪ੍ਰਮਾਨ ਕਰਦੇ ਹਨ ਹੇ ਭਾਈ ਜਦੋਂ ਗੁਰੂ ਨੇ ਮੇਰੇ ਸਿਰ ਉੱਤੇ ਆਪਣਾ ਹੱਥ ਰੱਖਿਆ ਤਾਂ ਮੇਰੇ ਹਿਰਦੇ ਵਿੱਚ ਪ੍ਰਮਾਤਮਾ ਦਾ ਰਤਨ ਵਰਗਾ ਕੀਮਤੀ ਨਾਮ ਆਵਸਿਆ ਹੇ ਭਾਈ ਜਿਸ ਵੀ ਮਨੁੱਖ ਨੂੰ ਗੁਰੂ ਨੇ ਪ੍ਰਮਾਤਮਾ ਦਾ ਨਾਮ ਦਿੱਤਾ ਉਸ ਦੇ ਅਨੇਕਾਂ ਜਨਮਾਂ ਦੇ ਪਾਪ ਦੁੱਖ ਦੂਰ ਹੋ ਗਏ ਉਸ ਦੇ ਸਿਰੋਂ ਪਾਪਾਂ ਦਾ ਕਰਜ ਉਤਰ ਗਿਆ ਹੈ ਮੇਰੇ ਮਨ ਭਜ ਰਾਮ ਨਾਮ ਸਭ ਅਰਥਾ ਗੁਰ ਪੂਰੇ ਹਰ ਨਾਮ ਦ੍ਰਿੜਾਇਆ ਬਿਨ ਨਾਵੇ ਜੀਵਨ ਵਿਰਥਾ ਰਹਾਉ ਮੇਰੇ ਮਨ ਏ ਮੇਰੇ ਮਨ ਭਜ ਪ੍ਰਮਾਤਮਾ ਦਾ ਨਾਮ ਸਿਮਰ ਸਭ ਅਰਥਾਂ ਸਭ ਕਹਿੰਦੇ ਨੇ ਸਾਰੇ ਅਰਥਾਂ ਕਹਿੰਦੇ ਨੇ ਪਦਾਰਥ ਗੁਰ ਪੂਰੇ ਹਰ ਨਾਮ ਦ੍ਰਿੜਾਇਆ ਪੂਰੇ ਗੁਰੂ ਨੇ ਪ੍ਰਮਾਤਮਾ ਦਾ ਨਾਮ ਦ੍ਰਿੜਾਇਆ ਪੱਕਾ ਕਰ ਦਿੱਤਾ ਬਿਨ ਨਾਮੈ ਪ੍ਰਮਾਤਮਾ ਦੇ ਨਾਮ ਤੋਂ ਬਿਨਾ ਜੀਵਨ ਜ਼ਿੰਦਗੀ ਬੇਅਰਥਾ ਬੇਅਰਥ ਚੱਲੇ ਜਾਂਦੀ ਹੈ ਨਿਸਫਲ ਚੱਲੇ ਜਾਂਦੀ ਹੈ ਗੁਰੂ ਸਾਹਿਬ ਪਰਮਾਨੰ ਕਰਦੇ ਹਨ हे ਮੇਰੇ ਮਨ ਸਦਾ ਪਰਮਾਤਮਾ ਦਾ ਨਾਮ ਸਿਮਰਨ ਕਰਿਆ ਕਰ ਪਰਮਾਤਮਾ ਸਾਰੇ ਪਦਾਰਥ ਦੇਣ ਵਾਲਾ ਹੈ हे ਮਨ ਗੁਰੂ ਦੀ ਸ਼ਰਨ ਪਿਆਰ ਹੋ ਪੂਰੇ ਗੁਰੂ ਨੇ ਹੀ ਪਰਮਾਤਮਾ ਦਾ ਨਾਮ ਹਿਰਦੇ ਵਿੱਚ ਪੱਕਾ ਕੀਤਾ ਹੈ ਤੇ ਨਾਮ ਤੋਂ ਬਿਨਾ ਮਨੁੱਖ ਦੀ ਜ਼ਿੰਦਗੀ ਬੇਅਰਥ ਚੱਲੇ ਜਾਂਦੀ ਹੈ ਬਿਨ ਗੁਰ ਮੂੜ ਭਏ ਹੈ ਮਨ ਮੁਖ ਤੇ ਮੋ ਮਾਇਆ ਨਿਤ ਫਤਾ ਤਿਨ ਸਾਧੂ ਚਰਨ ਨਾ ਸੇਵੇ ਕਬੂ ਤਿੰਨ ਸਭ ਜਨਮ ਅਕਥ ਬਿਨ ਗੁਰ ਪੂਰੇ ਗੁਰੂ ਤੋਂ ਬਿਨਾ ਮੂੜ ਮੂਰਖ ਪਏ ਹੋ ਜਾਂਦੇ ਹਨ ਮਨਮੁਖ ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਤੇ ਉਹ ਮੋਹ ਮਾਇਆ ਦੇ ਤਫਾਸਾ ਮਾਇਆ ਦੇ ਮੋਹ ਦੇ ਵਿੱਚ ਫਸਿਆ ਰਹਿੰਦਾ ਹੈ ਤਿੰਨ ਸਾਧੂ ਚਰਨ ਨ ਸੇਵੈ ਕਬੂ ਤਿੰਨ ਉਹਨਾਂ ਨੇ ਸਾਧੂ ਗੁਰੂ ਚਰਨ ਨ ਸੇਵੈ ਕਬੂ ਉਹਨਾਂ ਨੇ ਕਦੇ ਵੀ ਗੁਰੂ ਦੀ ਸ਼ਰਨ ਵਿੱਚ ਨਹੀਂ ਗਏ ਤਿੰਨ ਉਹਨਾਂ ਦਾ ਸਭ ਸਾਰਾ ਜਨਮ ਅਕਾਥਾ ਅਕਾਥਾ ਕਹਿੰਦੇ ਨੇ ਨਿਸਪਲ ਬਿਆਰਤ ਗੁਰੂ ਸਹਿ ਫੁਰਮਾਨ ਕਰਦੇ ਹਨ ਏ ਭਾਈ ਜਿਹੜੇ ਮਨੁੱਖ ਆਪਣੇ ਮਨ ਦੇ ਪਿੱਛੇ ਤੁਰਦੇ ਹਨ ਉਹ ਗੁਰੂ ਦੀ ਸ਼ਰਨ ਤੋਂ ਬਿਨਾਂ ਮੂਰਖ ਹੋਏ ਰਹਿੰਦੇ ਹਨ ਉਹ ਸਦਾ ਮਾਇਆ ਦੇ ਮੋਹ ਵਿੱਚ ਫਸੇ ਰਹਿੰਦੇ ਹਨ ਉਹਨਾਂ ਨੇ ਕਦੇ ਵੀ ਗੁਰੂ ਦਾ ਆਸਰਾ ਨਹੀਂ ਲਿਆ ਉਹਨਾਂ ਦਾ ਸਾਰਾ ਜੀਵਨ ਬ्यर्थ ਚਲੇ ਜਾਂਦਾ ਹੈ ਤਿੰਨ ਸਾਧੂ ਚਰਨ ਸਾਧ ਪਗ ਸੇਵੇ ਤਿੰਨ ਸਫਲੋ ਜਨਮ ਸਨਾਥਾ ਮੋਕ ਕੀਜੈ ਦਾਸ ਦਾਸ ਦਾਸਨ ਕੋ ਹਰ ਦਿਆ ਤਾਰ ਜੰਗਨਾਥਾ ਜਿਨ ਸਾਧੂ ਚਰਨ ਸਾਧ ਪੱਗ ਸੇਵੇ ਜਿਨ ਕਹਿੰਦੇ ਨੇ ਜਿਨ੍ਹਾਂ ਮਨੁੱਖਾਂ ਨੇ ਸਾਧੂ ਗੁਰੂ ਦੇ ਚਰਨ ਸਾਧ ਪੱਗ ਸੇਵੇ ਜਿਨ੍ਹਾਂ ਨੇ ਪੂਰੇ ਗੁਰੂ ਦੇ ਚਰਨਾਂ ਦਾ ਓਟ ਆਸਰਾ ਲਿਆ ਤਿੰਨ ਉਹਨਾਂ ਦਾ ਸਫਲਿਓ ਜਨਮ ਸਨਾਥਾ ਸਫਲਿਓ ਕਹਿੰਦੇ ਨੇ ਕਾਮਯਾਬ ਸਨਾਥਾ ਉਹ ਖਸਮ ਵਾਲੇ ਹੋ ਗਏ ਹਨ ਮੋਕ ਮੈਨੂੰ ਕੋ ਨੂ ਕਿਜ ਕਰ ਲਿਓ ਦਾਸ ਦਾਸ ਦਾਸਨ ਕੋ ਇਹ ਅਕਾਲ ਪੁਰਖ ਪਰਮਾਤਮਾ ਪਹਿਲਾ ਦਾਸ ਉਸ ਅਕਾਲ ਪੁਰਖ ਪਰਮਾਤਮਾ ਦੇ ਦਾਸ ਦੂਸਰਾ ਦਾਸ ਉਹਨਾਂ ਦੇ ਦਾਸ ਤੀਸਰਾ ਦਾਸ ਮੈਨੂੰ ਉਹਨਾਂ ਦਾ ਦਾਸ ਬਣ ਵਾਲਾ ਹਰ ਦਇਆਧਾਰ ਏ ਅਕਾਲਪੁਰਖ ਪਰਮਾਤਮਾ ਦਇਆਕਰ ਜਗਨਾਥਾ ਏ ਜਗਤ ਦੇ 나ਥ ਗੁਰੂ ਸਾਹਿਬ ਪ੍ਰਮਾਨ ਕਰਦੇ ਹਨ ਏ ਭਾਈ ਜਿਹੜੇ ਮਨੁੱਖ ਗੁਰੂ ਦੇ ਚਰਨਾਂ ਦੀ ਓਟ ਲੈਂਦੇ ਹਨ ਉਹ ਖਾਸਮ ਵਾਲੇ ਬਣ ਜਾਂਦੇ ਹਨ ਉਹਨਾਂ ਦੀ ਜ਼ਿੰਦਗੀ ਕਾਮਯਾਬ ਹੋ ਜਾਂਦੀ ਹੈ ਹੇ ਹਰੀ ਏ ਜਗਤ ਦੇ 나ਥ ਮੇਰੇ ਉੱਤੇ ਮਿਹਰ ਕਰ ਮੈਨੂੰ ਆਪਣੇ ਦਾਸਾਂ ਦੇ ਦਾਸਾਂ ਦਾ ਦਾਸ ਬਣਾ ਲੈ ਹਮ ਅੰਦਲੇ ਗਿਆਨਹੀਣ ਅਗਿਆਨੀ ਕਿਉ ਚੱਲੇ ਮਾਰਗ ਪੰਥਾ ਹਮ ਅੰਦਲੇ ਕਉ ਗੁਰ ਅੰਚਲ ਦੀਜੈ ਜਨ ਨਾਨਕ ਚੱਲੇ ਮਿਲੰਥਾ ਹਮ ਅੰਦਲੇ ਗਿਆਨ ਹੀਣ ਅਗਿਆਨੀ ਹਮ ਕਹਿੰਦੇ ਨੇ ਅਸੀਂ ਅੰਦਲੇ ਅੰਨੇ ਗਿਆਨ ਹੀਣ ਅਗਿਆਨੇ ਸਾਨੂੰ ਆਤਮਿਕ ਜੀਵਨ ਦੀ ਸੋਝ ਨਹੀਂ ਅਗਿਆਨ ਨੇ ਅਸੀਂ ਬੇਸਮਝਾਂ ਕਿਉਂ ਚੱਲੈ ਅਸੀਂ ਕਿਵੇਂ ਚੱਲੀਏ ਮਾਰਗ ਰਾਸਤੇ ਉੱਤੇ ਪੰਥਾ ਰਾਸਤੇ ਉੱਤੇ ਹਮ ਅੰਦਲੇ ਕਉ ਗੁਰ ਅੰਚਰ ਦੀਜੈ ਸਾਨੂੰ ਅੰਨਿਆਂ ਨੂੰ ਅਗਿਆਨੀਆਂ ਨੂੰ ਅੰچل ਦੀਜੈ ਆਪਣਾ ਪੱਲਾ ਫੜਾ ਜਨ ਨਾਨਕ ਚੱਲੈ ਮਿਲੰਥਾ ਅੰچل ਕਹਿੰਦੇ ਨੇ ਪੱਲਾ ਮਿਲੰਥਾ ਕਹਿੰਦੇ ਨੇ ਮਿਲ ਕੇ ਗੁਰੂ ਸਹ ਫਰਮਾਨ ਕਰਦਿਆਂ ਨੇ ਏ ਗੁਰੂ ਅਸੀਂ ਜੀਵ ਮਾਇਆ ਵਿੱਚ ਅੰਨੇ ਹੋ ਰਹੇ ਹਾਂ ਅਸੀਂ ਆਤਮਿਕ ਜੀਵਨ ਦੀ ਸੂਝ ਤੋਂ ਸਖਣੇ ਆ ਸਾਨੂੰ ਸਹੀ ਜੀਵਨ ਜੁਗਤ ਦੀ ਸੂਝ ਨਹੀਂ ਹੈ ਅਸੀਂ ਤੇਰੇ ਦੱਸੇ ਹੋਏ ਜੀਵਨ ਰਾਹ ਉੱਤੇ ਨਹੀਂ ਤੁਰ ਸਕਦੇ ਇਹ ਦਾਸ ਨਾਨਕ ਆਖੇ ਗੁਰੂ ਸਾਨੂੰ ਅੰਨਿਆਂ ਨੂੰ ਆਪਣਾ ਪੱਲਾ ਫੜਾ ਤਾਂ ਕਿ ਤੇਰੇ ਪੱਲੇ ਲੱਗ ਕੇ ਅਸੀਂ ਤੇਰੇ ਦੱਸੇ ਹੋਏ ਰਾਸਤੇ ਉੱਤੇ ਤੁਰ ਸਕੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ